ਰੇ ਇੱਕ ਪਾਸੇ ਸੁਰਖਪੁਰੀਆ ਹੈ ਔਰ ਦੂਜੇ ਪਾਸੇ ਰੈਂਬੋ, ਰੈਂਬੋ, ਰੈਂਬੋ ਮਾਨਸਾ ਵਾਲਾ, ਔਰ ਰੈਂਬੋ ਔਰ ਟਿੱਬਿਆਂ ਦੇ ਦੇਸ਼ ਮਾਲਵੇ ਦਾ ਰੈਂਬੋ ਟਰਾਈ ਕਰ ਰਿਹਾ ਹੈ। ਰੈਂਬੋ ਦੇ ਨਾਲ ਮੁਕਾਬਲਾ ਹੈ ਤੇ ਦੋਧੀਆਂ ਇਸ਼ਾਰਾ ਰੈਂਬੋ ਵੱਲ।
ਆਓ ਰੈਂਬੋ ਦੇ ਨਾਲ ਮੁਕਾਬਲਾ ਵਾਲਾ ਕਰੇਗਾ ਜਾਂ ਫਿਰ ਹਾਕਮ ਵਾਲੀਆ ਤੇ ਜਾਂ ਫਿਰ ਯੋਧਾ। ਪਰ ਆ ਖਿਡਾਰੀ ਕਹਿੰਦੇ ਵਿੱਕੀ ਇਸ ਵੇਲੇ ਹਰੀਕਿਆਂ ਵਾਲਾ ਮਾਰਦਾ ਹੋਇਆ ਧੱਕੇ।
ਸਨਮਾਨ ਕੀਤਾ ਜਾ ਰਿਹਾ ਹੈ ਦਲਵੀਰ ਸਿੰਘ ਜੀ ਗਿੱਲ ਸਾਹਿਬ ਵੱਲੋਂ, ਸੁਨੀਲ ਜਿੰਦਲ ਜੀ ਵੱਲੋਂ, ਕੁਲਦੀਪ ਸਿੰਘ ਜੀ ਥਿੰਦ ਸਾਹਿਬ ਵੱਲੋਂ। ਹਾਂਜੀ ਧਰਮਾ ਜੀ।
ਵਾਹ ਜੀ ਵਾਹ, ਪਰ ਇਧਰਲੇ ਪਾਸੇ ਓ ਵਿਕਾਸ, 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 ਓ ਵਿਕਾਸ।
ਓ ਬੱਲੇ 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 ਬੱਲੇ, ਲੇਵੇ ਵਾਲਾ, ਲੇਵੇ ਵਾਲਾ, ਲੇਵੇ ਵਾਲਾ ਪੰਜ ਹਜ਼ਾਰ ਧਰਮਾ ਜੀ।
ਜੇ ਮੀਰੀ ਪੀਰੀ ਪਲੱਸ ਉਹ ਦਿੜਬੇ ਦੀ ਟੀਮ ਜਿੱਤਦੀ ਐ ਤੇ ਕਹਿੰਦੇ ਬਲਦੇਵ ਪ੍ਰਧਾਨ ਹੋਰੀ ਕਹਿੰਦੇ ਇਕਵੰਜਾ ਸੌ ਦੇਵਾਂਗੇ, ਉਹ ਇਕਵੰਜਾ ਸੌ ਦੇਵਾਂਗੇ।
ਓ ਬੱਲੇ ਬੱਲੇ, ਬਿੰਦਰ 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 ਬਾਹਮਣੀ ਵਾਲੇ ਦਾ ਬਿੰਦਰ।
ਦਾ ਹੈ ਕਮਜ਼ੋਰ ਬਈ, ਓਏ ਕੰਮ ਜੰਤਰ ਮੰਤਰ ਆਉਂਦੇ ਨਹੀਂ, ਇੱਥੇ ਚੱਲਦਾ ਹਿੱਕ ਦਾ ਜ਼ੋਰ।
ਜ਼ੋਰ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਹੀਂ, ਹੰਕਾਰ ਨਹੀਂ ਹੈ ਰਤਬਾ ਮੂਸੇ ਵਾਲੇ ਦਾ। ਇੱਕ ਪਾਸੇ ਗਿੰਦੀ ਔਰ ਦੂਜੇ ਪਾਸੇ ਅੰਬਾ, ਔਰ sur singh ਦੀ ਧਰਤੀ ਉਹ ਪੁੱਠੀ ਪਈ ਹੋਈ ਹੈ, ਔਰ ਰੱਬ ਕਿਸੇ ਦੀ ਪੁੱਠੀ ਨਾ ਪਾਵੇ। ਪੁੱਠੀ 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 ਪੁੱਠੀ, ਕਿਆ ਬਾਤ ਹੈ।
ਏ ਵਾਹ ਜੀ ਵਾਹ, ਕੀ ਬਾਤ ਹੈ।
ਕਲੱਬ ਭੋਲੇਵਾਲ, ਮਾਲਵਾ ਕਲੱਬ ਯੂਰਪ ਤੇ ਸ਼੍ਰੀ ਅਨੰਦਪੁਰ ਸਾਹਿਬ ਭੋਲੇਵਾਲ ਸਿਹਾਲ ਅਗਲਾ ਮੈਚ ਹੋਵੇਗਾ। ਵਿਕਾਸ ਲੇਵੇ ਵਾਲਾ, ਇਹ ਵੀ ਛੱਤੀ ਦਾ ਮਾਰਦਾ ਹੈ, ਇਹਦਾ ਬਾਹ ਬੰਨਣ ਦਾ ਸਟਾਈਲ ਬਹੁਤ ਵਧੀਆ ਹੈ, ਇਹ ਕਾਂਜਲੀ ਦੇ ਸਿਕੰਦਰ ਵਾਂਗੂ ਬਾਹ ਬੰਨਦਾ ਹੈ। ਇਹ ਵਿਕਾਸ ਹੈ ਲੇਵੇ ਵਾਲਾ, ਲੇਵੇ ਵਾਲਾ, ਲੇਵੇ ਵਾਲਾ, ਲੇਵੇ ਵਾਲਾ।
ਆ ਬੱਲੇ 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 ਦਲਵੀਰ ਗਿੱਲ ਜੀ।